ਮੈਨੂੰ ਫੜਨਾ ਆਉਂਦਾ ਇੱਕ ਮਿੰਟ।
ਲਓ ਬਈ।
ਤੇ ਹਾਂ, ਇੱਧਰ ਰੱਖੀ। ਉਹਨੇ ਵਾਲ ਫੜ ਲਏ ਤੇਰੇ।
ਵਿਰਾਜ ਨੂੰ ਮੌਜਾਂ ਲੱਗੀਆਂ ਹਨਾ।
ਮੈਂ ਪਟਾਈ
ਹਾਂ, ਰੋਇਆ ਨਹੀਂ ਹੁਣ?
ਕਿਵੇਂ?
ਅੱਛਾ, ਮੈਂ ਕਿਹਾ ਵਿਰਾਜ ਨੂੰ ਮੌਜਾਂ ਲੱਗੀਆਂ ਵੀ ਉਹ ਕਹਿੰਦਾ ਮੈਨੂੰ ਭੂਈ ਚੱਕ।
ਮੈਨੂੰ ਕਹਿੰਦਾ
ਨਹੀਂ, ਹੁਣ ਬੜੀਆਂ ਗੱਲਾਂ ਸੁਣਾਉਂਦਾ ਇਹ।
ਕਰਨਾ ਏ।
ਹਾਂਜੀ ਹਾਂਜੀ। ਵਿਰਾਜ, ਉਹਨੂੰ ਸਮਝ ਨਹੀਂ ਆਉਂਦੀ ਨਾ ਵੀ ਮੈਂ ਕੀ ਕਰਾਂ। ਹਾਂ, ਛੁੱਟੀਆਂ ਕਰਕੇ ਤਾਂ ਕਿੰਨੀ ਰੌਣਕ ਆ ਪਾਰਕ ਵਿੱਚ।
ਨਹੀਂ, ਇਹਨਾਂ ਨਾਲ ਬੋਲਦਾ ਸੀ ਅੱਗੇ।
ਹਾਂ,
ਅੱਜ ਸੰਡੇ, ਫਿਰ ਕੱਲ ਤੋਂ ਫਿਰ
ਸੰਡੇ, ਹਾਂ, ਕੱਲ ਤੋਂ ਫਿਰ ਸਕੂਲ।
ਹਾਂ ਕਰ ਦੋ।
ਵਿਰਾਜ, ਵਿਰਾਜ ਦੱਸ ਦੋ।
ਨਾ ਲਿਆਂਦੇ ਹੀ ਨਹੀਂ।
ਵਿਰਾਜ ਦੱਸ ਦੋ ਭੂਈ ਨੂੰ।
ਤੋੜ ਇੱਕ ਮਿੰਟ ਛੱਡਿਓ।
ਤੋੜ ਤੇ
ਛੱਡਿਓ, ਕਹਿੰਦੀ ਇੱਕ ਮਿੰਟ ਛੱਡਿਓ।
ਜੇ ਰੱਖਿਆ ਜੇ ਮੈਂ ਸਾਰੇ ਉੱਤੇ ਚੜੀ ਆ।
ਕਿਵੇਂ? ਉਹ ਨਹੀਂ ਰੱਖਿਆ।
ਸਾਰੇ ਉੱਤੇ ਚੜੀ ਜਾਂਦੇ।
ਕੋਈ ਨਹੀਂ ਚੜਿਆ।
ਵਿਰਾਜ ਦੱਸ ਦੋ ਕਿ ਭੂਈ ਅਸੀਂ ਇੰਡੀਆ ਚੱਲੇ ਆ,
ਮੈਂ ਮੈਂ ਫੜੇ ਖੜੇ ਤੇਰੇ ਉੱਤੇ ਥੋੜੀ ਚੜੇ ਅਸੀਂ, ਸਿੱਧੀ ਫੜ।
ਕਿ ਤੁਸੀਂ ਵੀ ਆ ਜਾਓ ਸਾਡੇ ਪਿੱਛੇ ਪਿੱਛੇ। ਤੁਸੀਂ ਕਿੰਨਾ ਟਾਈਮ ਲਾਉਣਾ ਜੋਤ? ਤੁਸੀਂ ਕਿੰਨਾ ਟਾਈਮ ਲਾਉਣਾ?
ਆ ਜੋਤ ਫੜੀ, ਮੈਂ ਇਹਨੂੰ ਚੁੱਕਾਂ।
ਅੱਛਾ, ਹਾਂ, ਆ ਤਾਂ ਹੋਣਾ ਬੜੀਆਂ ਬਦਲ ਬਦਲ ਕੇ ਗੋਦੀਆਂ ਮਿਲ ਰਹੀਆਂ ਮੈਨੂੰ।
ਆ ਜਾ।
ਤਾਜਵੀਰ ਨੇ ਚੱਕਿਆ ਕਿ ਨਹੀਂ?
ਤਾਜਵੀਰ ਨੇ ਚੱਕਿਆ।
ਚੁੱਕਿਆ। ਇੱਕ ਮਿੰਟ, ਉਹਦੀ ਉਹ ਕਰਦਾ ਮੰਮੀ।
ਤਾਜਵੀਰ ਨੇ। ਹਾਏ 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 ਹਾਏ, ਲੈ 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 ਵਿਰਾਜ।
ਪਾਪਾ ਦੋ ਤਿੰਨ ਜਾਣੇ ਤੇ ਪਜਾਮੀ ਠੀਕ ਕਰਨ ਦੇ ਹੀ।
ਹਾਂ ਹਾਂ, ਕੀ ਹੋਇਆ ਸੀ? ਕਿੱਦਾਂ ਮੂੰਹ ਵੱਲੀ ਵੇਂਦਾ, ਕਿੱਦਾਂ ਮੂੰਹ ਵੱਲੀ ਵੇਂਦਾ ਵਿਰਾਜ। ਵਿਰਾਜ।
ਨਿਸ਼ਾਨ ਆਉਂਦੀ ਆ।
ਹਾਂ ਹਾਂ, ਨਹੀਂ ਨਹੀਂ ਨਹੀਂ, ਮਾਮੀ ਨਾਲ ਨਾਰਾਜ਼ ਆ।
ਲੈ ਨਹੀਂ, ਉਹਦੇ ਹੱਥ ਠੰਡੇ ਹੋ ਗਏ ਈ।
ਹਾਂ,
ਉਹਨੂੰ ਪਾਣੀ ਵਿੱਚ ਕਵਰ ਕਰ ਦੋ।
ਕਰ ਦੋ, ਕਵਰ ਕਰ ਦੋ ਵਿੱਚ।
ਇੱਕ ਮਿੰਟ, ਮੈਂ ਕਰਦੀ ਤੁਸੀਂ।
ਘਰੇ ਆ। ਅੱਜ ਸਵੇਰੇ ਵੈਸੇ ਗਰਮੀ ਸੀਗੀ, ਇੰਨੀ ਨਹੀਂ ਸੀ ਠੰਡ ਸਵੇਰੇ, ਹੁਣ ਹੋਈ ਆ।
ਲੈ ਵੀ ਹੁਣ ਇਹਨਾਂ
ਆ ਮੈਨੂੰ ਕਹਿੰਦੇ ਵੀ ਚੱਕ ਲੈ।
ਅੱਛਾ, ਅਮਰਤ ਨੂੰ ਵੈਸੇ ਕਿ ਮੈਂ ਚੱਕਾਂ ਜ਼ਿਆਦਾ, ਹੈਨਾ?
ਹਾਂ, ਠੀਕ ਹੈ।
ਤੁਹਾਡੇ ਫੇਸ ਵਾਲੀ ਕਿੱਦਾਂ ਵੇਂਦਾ।
ਆਹੋ, ਉਹਨੇ ਵੇਖਿਆ ਵੀ ਹੈ ਨਾ ਪਹਿਲੀ ਵਾਰ, ਦੂਜੀ ਵਾਰ ਤਾਂ ਵੇਖਿਆ ਨਾ ਮੈਂ।
ਹਾਂ, ਮਾਮੀ ਆ।
ਆ ਜੇ ਵੀ ਖਾਣੇ ਜੀ।
ਹਾਂ, ਦੂਜੀ ਵਾਰੀ ਤਾਂ ਅੱਜ ਮਿਲੇ ਆ। ਉਹਨੂੰ ਪੁੱਛਦਾ
ਬੱਚਾ ਹੀ ਬੱਚਾ ਹੀ।
ਇਹ ਬੱਚੇ ਤੁਸੀਂ ਕੀ
ਆਹ ਵੇਖ ਲਓ। ਨਹੀਂ, ਆ ਪੁੱਛਣ ਵਾਲਾ ਹੋਵੇ ਆ ਮੋਟੀ ਨੂੰ ਵੀ ਤੂੰ ਨਿਆਣੀ ਆ, ਬੱਚਿਆਂ ਦਾ ਹਨਾ।
ਆ? ਕਹਿੰਦਾ ਉਹ ਬੱਚਾ ਏ ਤੇ ਮੈਂ ਮਾਮੂ ਆ।
ਅੱਛਾ, ਮਾਮੂ ਆ।
ਆਂਦਾ ਮੈਂ ਮਾਮੂ ਆ।
ਨਹੀਂ ਪੁੱਤ, ਤੁਸੀਂ ਚਾਚੂ ਆ, ਤੁਸੀਂ ਚਾਚੂ ਆ। ਖਾ ਲੈਂਦਾ ਇਹ।
ਇੱਕ ਮਿੰਟ ਛੱਡਿਓ।
ਦਿੰਦਾ ਦਿੰਦਾ ਉਹਨੂੰ, ਉਹਨੂੰ ਫੜਾਉਂਦਾ।
ਥੱਲੇ ਸੁੱਟ ਉਹਦਾ ਧਿਆਨ ਉਧਰ ਹੀ।
ਲੈ ਉਧਰ ਉਧਰ ਉਧਰ। ਹਾਂ, ਫੜ ਲਈ, ਫੜ ਕੇ।
ਫੜ ਕੇ ਲੈ ਗਈ। ਫੜਿਆ, ਮੂੰਹ 'ਚ ਨਾ ਪਾ ਲੈ।
ਨਹੀਂ, ਖਾ ਲੈਂਦਾ ਹੈ, ਖਾ ਲੈਂਦਾ, ਖਾ ਲੈਂਦਾ।
ਖਾ ਲੈਂਦਾ ਹੁੰਦਾ ਸੀ ਇਹ ਦਿੰਨੇ ਹੁੰਦੇ। ਹਾਂ, ਇਹ ਵੈਜੀਟੇਬਲ
ਤਾਂ ਹੀ ਤਾਂ ਉਹਨੇ ਫੜਿਆ ਫਟਾਫਟ।
ਕਹਿੰਦਾ ਗਲੇ 'ਚ ਨਾ ਵਾਜੇ।
ਕਿੱਦਾਂ ਕਿੱਦਾਂ?
ਉਹਨੇ ਕੋਈ ਨਹੀਂ ਵੇਖਿਆ ਮੈਨੂੰ ਕਹਿੰਦੇ ਚੁੱਕਿਆ ਕਿ ਨਹੀਂ।
ਤਾਜਵੀਰ ਕਹਿੰਦਾ ਖਾਣਾ, ਤਾਜਵੀਰ ਕਹਿੰਦਾ ਖਾਣਾ ਕਰਦਾ।
ਖਾ ਲੈਂਦਾ। ਉਹ ਟੇਢਾ ਹੋ ਗਿਆ।
ਬੱਚਿਆਂ ਦੀ ਰੌਣਕ ਵੇਖ ਲਓ ਵੱਖਰੀ ਹੈ ਹਨਾ।
ਮਾਮਾ ਥੋੜੀ ਖਾਂਦਾ ਹੁੰਦਾ ਏ, ਬੱਚੇ ਹੀ ਖਾਂਦੇ ਆ।
ਆਹੋ।
ਆ ਲੈ।
ਨਹੀਂ, ਇਹਨੂੰ ਮੋਟੀ ਨੂੰ ਪੁੱਛਣ ਵਾਲਾ ਵੀ ਤੂੰ ਤੋੜਨਾ ਇਹ।
ਹੈਂ? ਉੱਧਰ ਦੇਖੋ ਮੋਟੀ ਲੰਮੀ ਪਈ।
ਉਹੀ ਤਾਂ ਨੇ ਵੀ ਤੂੰ ਪੁੱਛਣ ਵਾਲਾ ਹੋਵੇ ਇਹਨੂੰ ਵੀ ਤੂੰ ਤੋੜਨਾ, ਬੱਚਿਆਂ ਦਾ ਇਹ, ਬੱਚਿਆਂ ਦੇ ਖੇਡਣ ਵਾਸਤੇ ਆ।
ਆਹੋ, ਸਹੀ ਗੱਲ ਆ।
ਹਾਂ, ਲੈ ਲੈ ਕਿੱਦਾਂ ਪਈ ਆ ਸਰਾਲ।
ਕਦੋਂ ਦੀ ਇਹਦੇ ਤੇ ਹੀ ਲੱਗੀ ਆ। ਆਹੋ, ਸਹੀ ਗੱਲ। ਉਹ ਦੂਜੀ ਵੀ ਬਾਂਹ ਕਰ ਦੇਣੀ ਸੀ ਨਾ।
ਤਾਜਵੀਰ, ਦਾਦੀ ਮੰਮਾ ਕਿੱਥੇ ਆ?
ਉਹ ਮੇਰੇ ਬਾਹਰ ਜਨਵਰੀ।
ਤੇ ਤੁਸੀਂ ਕਦੋਂ ਜਾਣਾ? ਜਨਵਰੀ 'ਚ? ਅਸੀਂ ਤੁਹਾਡੇ ਨਾਲ ਪਹਿਲਾਂ ਜਾਣਾ।
ਤੁਸੀਂ ਲੇਟ ਜਾਣਾ।
ਤੁਸੀਂ ਲੇਟ ਜਾਣਾ, ਅਸੀਂ ਪਹਿਲਾਂ ਜਾਣਾ।
ਆਪਾਂ ਪਹਿਲਾਂ ਜਾਣਾ, ਤੁਸੀਂ ਲੇਟ ਪਹਿਲਾਂ ਨਹੀਂ।
ਨਹੀਂ, ਅਸੀਂ ਪਹਿਲਾਂ ਜਾਣਾ ਬੇਟੇ, ਤੁਸੀਂ ਲੇਟ ਜਾਣਾ। ਤੁਹਾਨੂੰ ਅਸੀਂ ਲੰਡੀ ਚੂਹੀ ਦੇ ਦੇਣੀ ਆ।
ਆਪਾਂ ਲੈਣ ਪੂਰਾ ਦੇਣਾ। ਆਪਾਂ ਚੀਜ਼ ਵੀ ਨਹੀਂ ਲਾਈ ਦੀ।
ਖੱਬਾ ਇਹ ਚੁੱਕਦੀ ਤੇ ਸੱਜਾ ਚੁੱਕਦੀ।
ਹਾਂ।
ਦੂਜੀ ਬਾਂਹ ਤੇ ਚੱਕ ਲੈਣਾ ਉਹਨੂੰ ਫਸ ਨਾ ਜਾਵੇ।
ਕਹਿੰਦਾ ਤੁਸੀਂ ਲੇਟ ਜਾਣਾ ਤੇ ਅਸੀਂ ਤੁਹਾਡੇ ਨਾਲ ਪਹਿਲਾਂ ਜਾਣਾ।
ਨਹੀਂ ਦੀਦੀ, ਇਹ ਖਾ ਲੈਂਦਾ ਨਾ ਅਸੀਂ ਦਿੰਦੇ। ਨਹੀਂ ਪੁੱਤੂ, ਅਸੀਂ ਪਹਿਲਾਂ ਚੱਲ ਜਾਣਾ ਏ।
ਪਹਿਲਾਂ ਭਾਬੀ ਚੱਲੇ ਆ। ਯਾਰ, ਇੱਕ ਵਾਰੀ ਮੈਂ ਦੂਜੀ ਤਰਫ ਪੜਨਾ ਦੂਜੀ ਤਰਫ।
ਕੀ ਆਂਦੀ?
ਚੁੱਕਣ ਦੀ ਕਨਫਿਊਜ਼ ਹੋਏ ਪਏ ਆ।
ਨਾ ਨਾ ਨਾ, ਉਹਨੂੰ ਇੱਕ ਦਿਖਾਣ ਦੇ।
ਅੰਮ੍ਰਿਤ ਦੇ ਕੇਸ ਬਹੁਤ ਲੰਬੇ ਹੋ ਗਏ।
ਹੈਗੀ ਆ ਬਾਅਦ ਚੋਂ।
ਅੰਮ੍ਰਿਤ ਦੇ ਕੇਸ ਮੈਂ ਕਿਹਾ ਬਹੁਤ ਲੰਬੇ ਹੋ ਗਏ।
ਦਿਓ।
ਹਾਂ, ਸਹੀ ਗੱਲ।
ਦੰਦ।
ਲੈ ਲੈ ਲੈ।
ਅੱਜ ਸਾਰੀ
ਖੁਸ਼ ਹੋਣ ਡਿਆ, ਖੁਸ਼ ਹੋਣ ਡਿਆ।
ਵੀਡੀਓ ਇਹਨਾਂ ਤੇ ਹੀ ਆ।
ਬੱਚਿਆਂ ਨਾਲ ਬਹੁਤ ਖੁਸ਼ ਰਹਿੰਦਾ ਏ। ਹੈਂ? ਬੱਚਿਆਂ ਨਾਲ ਬਹੁਤ ਖੁਸ਼ ਰਹਿੰਦਾ।
ਲੱਤ ਚਾੜ ਕੇ ਹੋਰ ਅਬ ਤਾਜਵੀਰ ਹੋਰ ਦੇ ਵੀਰੇ ਨੂੰ।
ਆ ਫੜਾ ਦੇ ਇਹਨੂੰ ਇੱਕ ਇੱਧਰ।
ਹਜੇ ਪੈਕਿੰਗ ਕਰਨੀ ਤੁਸੀਂ?
ਇਹ ਹਾਂਜੀ।
ਤੁਸੀਂ ਪੈਕਿੰਗ ਕਰਨੀ? ਅਸੀਂ ਤਾਂ ਕਰਕੇ ਰੱਖਤੀ ਆ।
ਚਲੋ ਵਧੀਆ ਸਗੋਂ।
ਥੋੜੀ ਜਿਹੀ ਰਹਿ ਗਈ ਆ, ਬਾਕੀ ਕਰ ਲਈ ਪੈਕਿੰਗ।
ਅਸੀਂ ਹੁਣ ਸੋਚਿਆ ਚਲੋ ਮਾਮੂ ਵੀ ਆਉਣਗੇ ਨਾ ਫਿਰ ਉਸ ਤੋਂ ਬਾਅਦ।
ਹਾਂ, ਉਹਨਾਂ ਨੇ ਵੀ ਨਾਲ ਜਾਣਾ ਹੋਣਾ।
ਉਹ ਜਾ ਰਹੇ ਆ, ਨਹੀਂ ਉਹ ਪਹਿਲਾਂ ਜਾਣਗੇ ਸਾਡੇ ਤੋਂ 2 ਕੁ ਦਿਨ।
ਓਕੇ।
ਹਾਂ, ਉਹਨਾਂ ਨੇ ਇੱਥੇ ਆਣ ਕੇ ਸੀਟ ਬੁੱਕ ਕਰਨੀ ਹੈ ਜੀ।
ਦਿੱਲੀ ਜਾਣਾ ਨਾ ਤੁਸੀਂ? ਤੁਸੀਂ ਦਿੱਲੀ ਜਾਣਾ ਜਾਂ ਅੰਮ੍ਰਿਤਸਰ?
ਅਸੀਂ ਦਿੱਲੀ।
ਦਿੱਲੀ।
ਇਹਨੂੰ ਖਾਣਾ ਸਿੱਖਣ।
ਤੁਸੀਂ ਨਹੀਂ ਜਾਣਾ, ਤੁਸੀਂ ਇੱਥੇ ਰਹਿਣਾ।
ਆਹੋ।
ਉਹ ਸਾਡਾ ਘਰ ਉਹ ਅਬੋਰਡ।
ਨਹੀਂ, ਅਸੀਂ ਵੀ ਜਾਣਾ ਬੇਟੇ, ਅਸੀਂ ਵੀ ਇੰਡੀਆ ਜਾਣਾ, ਵਿਰਾਜ ਨੇ ਇੰਡੀਆ ਜਾਣਾ ਏ।
ਤੁਸੀਂ ਸਟੈਂਡਰ ਜਾਣਾ, ਸਟੈਂਡਰ
ਲੈ।
ਆਵੇ ਨਿੱਕੂ ਜਿਹਾ ਜਾਂਦਾ ਪਿਆ।
ਬਹਿ ਕੇ ਚੁੱਕਦੇ ਹੁੰਦੇ ਹਾਂ ਤੇ ਉਹ ਤੇ ਬਹਿ ਕੇ ਚੁੱਕ। ਇੱਧਰ ਵੇਖੋ।
ਅੰਮ੍ਰਿਤ ਤਾਂ ਥੱਲੇ ਹੀ ਬਹਿ ਗਈ ਲੈ ਕੇ।
ਉਹ ਕਹਿੰਦੇ ਮੈਂ ਝੋਲੀ 'ਚ ਪਾਉਣਾ, ਵੇਖੋ ਕਦੇ ਗਾਂਹ ਨਾ ਵੱਜੇ ਗਲੇ 'ਚ।
ਖਾਊਗਾ।
ਨਹੀਂ ਨਹੀਂ, ਖਾ ਲੈਂਦਾ ਏ।
ਹਾਏ, ਉਹ ਜ਼ਿਆਦਾ ਹੀ ਥਾਂ ਆਈ ਜਾਂਦਾ।
ਖਾ ਲੈਂਦਾ।
ਹਾਂ।
ਖਾ ਲਿਆ।
ਬੱਚਿਆਂ ਨੂੰ ਵੇਖ ਲਓ ਕਿੰਨਾ।
ਤੂੰ ਜਲਦੀ ਜਲਦੀ ਖਾ ਲੈ, ਫਿਰ ਮੈਂ ਤੈਨੂੰ ਝੂਟੇ ਦੂੰ। ਓਕੇ, ਮੈਨੂੰ ਝੂਟੇ ਇਹਨੂੰ ਦੇਣਾ।
ਅਮਰਤ, ਕਿੰਨਾ ਪਿਆਰ ਆਉਂਦਾ?
ਬਹੁਤ।
ਬਹੁਤ ਆਉਂਦਾ।
ਮੈਨੂੰ ਵੀ ਆਉਂਦਾ।
ਤੁਹਾਨੂੰ ਵੀ ਆਉਂਦਾ? ਓਕੇ।
ਤਾਜਵੀਰ ਕਹਿੰਦਾ ਅੱਜ ਮੈਂ ਲੈ ਜਾਣਾ, ਮੈਂ ਕਿਹਾ ਚੱਲ ਠੀਕ ਆ, ਲੈ ਜਾਓ।
ਘਰੇ ਲੈ ਕੇ ਜਾਣਾ?
ਇਹਨੇ ਮੂੰਹ 'ਚ ਹੈਗੀ ਹੈ।
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ, ਖਾ ਲੈਂਦਾ।
ਜਦੋਂ ਮੂੰਹ ਵਿੱਚ ਪਾਉਂਦੇ ਨੇ, ਉਹ ਫਿਸ ਜਾਂਦੀ ਹੈ।
ਪੋਲੀ ਹੋ ਜਾਂਦੀ ਨਾ ਮੂੰਹ 'ਚ ਪਾਏ। ਹਾਂ।
ਮੈਨੂੰ ਪਤਾ, ਮੈਂ ਖਾਂਦੀ ਹੁੰਦੀ ਆ।
ਅਮਰਤ ਕਮਜ਼ੋਰ ਬਹੁਤ ਹੋ ਗਈ ਹੈ ਨਾ।
ਹਾਂ। ਤੁਸੀਂ ਖਾਣਾ ਨਹੀਂ ਖਾਂਦੇ ਪੇਟ ਭਰ ਕੇ? ਉਹਨੂੰ ਮੈਨੂੰ ਲੱਗਦਾ ਭੁੱਖ ਲੱਗੀ ਆ।
ਹਾਂ, ਨਹੀਂ, ਇਹ ਨਾ ਦੁੱਧ ਪੀਤਾ ਸੀਗਾ, ਦੁੱਧ ਪੀਤਾ ਸੀ ਮੈਂ ਕਿਹਾ, ਤਾਂ ਕਰਕੇ ਫਿਰ ਹਜੇ ਦੇਣਾ ਨਹੀਂ। ਚੱਲ ਕੋਈ ਨਹੀਂ, ਖਾਂਦਾ, ਖਾ ਲੈਣ ਦੋ।
ਉਹਨੂੰ ਖਾਣ ਦੋ ਜਾਵੇ।
ਸਵਾਦ ਲੱਗਦਾ ਇਹਨੂੰ ਵੀ ਇਹ।
ਅਮਰਤ ਕਹਿੰਦੀ ਜਿਵੇਂ ਉਹ ਖਾਂਦਾ, ਉਹਨੂੰ ਖਾਣ ਦੋ।
ਨਹੀਂ, ਉਹਦਾ ਸਟਾਈਲ ਹੀ ਇਹੋ ਜਿਹਾ।
ਨਹੀਂ, ਆਪਾਂ ਤਾਂ ਥੱਲੇ ਚੌਂਕੜੀ ਮਾਰ ਕੇ ਬਹਿ ਗਏ ਸਾਰੇ।
ਆਪਾਂ ਨੂੰ ਕੋਈ ਵੀ
ਤੁਹਾਡੀ ਚਾਰਲੀ ਤਾਂ ਭੱਜ ਗਈ। ਚਾਰਲੀ ਕਿੱਧਰ ਚੱਲ ਗਈ?
ਉਹ ਚਲ ਗਈ ਆ।
ਉਹ ਖੜੀ ਆ ਪੀਂਘ ਕੋਲੇ।
ਤੁਸੀਂ ਇਹ YouTube 'ਚ ਪਾਓਗੇ?
ਹਾਂਜੀ, ਪਾਵਾਂਗੇ ਆਪਾਂ ਤੁਹਾਡੀ ਵੀਡੀਓ YouTube ਤੇ, ਨਾਲੇ ਦਾਦੀ ਮੰਮਾ ਵੇਖਣਗੇ ਉੱਥੇ।
ਮੈਂ ਵੀ ਦੇਖੂੰ।
ਹਾਂ, ਤੁਸੀਂ ਵੀ ਵੇਖਿਓ, ਪਾਵਾਂਗੇ ਆਪਾਂ।
ਮੇਰਾ ਇੱਕ ਹੋਮਵਰਕ ਸੀ ਤਾਂ ਮੈਨੂੰ ਚੈਨਲ ਬਣਾ ਕੇ ਵੀਡੀਓ ਪਾਉਣੀ ਸੀ ਤੇ ਉਹ ਕੀ ਕਹਿੰਦੇ, ਕਈ ਜਾਣਿਆਂ ਨੇ ਲਾਈਕ ਕੀਤਾ।
Very good, very good.
ਆਪਾਂ ਤੁਹਾਡੀ ਵੀਡੀਓ ਵੇਖੀ।
ਆਪਾਂ ਹੁਣ ਇੰਡੀਆ ਮਿਲਾਂਗੇ, ਚੰਗਾ? ਚੰਦ ਦੇਖੋ ਕਿੰਨਾ ਸੋਹਣਾ ਨਿਕਲਿਆ ਚੰਦ। ਮੱਸਿਆ ਲੰਘ ਕੇ ਗਈ ਆ ਨਾ। ਲਾਈਟਾਂ ਲੱਗ ਗਈਆਂ ਸਾਰੇ। ਬੱਦਲ ਕਿੰਨਾ ਹੋ ਗਿਆ। ਇੰਡੀਆ ਤਾਂ ਆਪਣਾ ਜੀ ਤਾਂ ਠੰਡ ਹੀ ਬਹੁਤ ਜ਼ਿਆਦਾ ਆ।
ਹਾਂ, ਇੰਡੀਆ ਬਹੁਤ
ਬਹੁਤ ਜ਼ਿਆਦਾ ਠੰਡ ਆ, 5-6 ਡਿਗਰੀ ਆ, ਧੁੰਦ ਬੜੀ ਪੈ ਰਹੀ ਆ। ਸਾਡੇ ਵੀ ਸਾਰੇ ਐਂ ਕਹੀ ਜਾਂਦੇ ਉੱਥੇ ਕਿ ਆਉਣਾ ਤੁਸੀਂ ਕਿੱਦਾਂ, ਵੀ ਹੌਲੀ ਹੌਲੀ ਆਇਓ ਹਨਾ, ਵੀ ਦਿੱਲੀ ਤੋਂ ਕਿੰਨਾ। ਚਲੋ ਪਰਮਾਤਮਾ ਅੱਗੇ ਕਹਿੰਦੇ ਹੁੰਦੇ ਆ, ਵਾਹਿਗੁਰੂ ਦੀ ਮਿਹਰ ਚਾਹੀਦੀ ਆ।
ਸਹੀ ਗੱਲ ਆ।
ਫੇਰ ਤੇ ਸਾਰੀਆਂ ਮੁਸ਼ਕਲਾਂ ਹੀ ਹੱਲ ਹੋ ਜਾਣਗੀਆਂ। ਹਾਂ, ਲਓ ਫੜਾਓ। ਸੋਹਣਾ ਜਿਹਾ, ਸੋਹਣਾ ਜਿਹਾ। ਵਿਰਾਜ ਦੀ ਨਿੱਕੀ ਜਿਹੀ ਭੂਈ, ਨਿੱਕਾ ਜਿਹਾ ਚਾਚਾ।
ਆਹੋ, ਸਹੀ ਗੱਲ ਆ।
ਹੈਨਾ, ਨਿੱਕੀ ਜਿਹੀ ਭੂਈ, ਨਿੱਕਾ ਜਿਹਾ ਚਾਚਾ। ਲੈ ਲੈ ਲੈ, ਆਇਓ, ਉਹਨੂੰ ਕਿਵੇਂ ਪਿਆਰ ਕਰਾਂ।
ਆਹੋ, ਸਹੀ ਗੱਲ ਆ।
ਅੱਜ ਅਮਰਤ ਨਹੀਂ ਦਿੰਦੀ ਕਿਸੇ ਨੂੰ ਵੀ ਚੱਕਣ।
ਆਹੋ।
ਠੰਡ ਹੋ ਗਈ, ਚੱਲੀਏ ਹਨਾ?
ਹਾਂ, ਸਹੀ ਗੱਲ।
ਠੰਡ ਹੋ ਗਈ। ਚਲੋ ਹੁਣ ਆਪਾਂ ਮਿਲਾਂਗੇ ਇੰਡੀਆ ਸਾਰੇ ਜਾਣੇ।
ਹਾਂ, ਫਿਰ ਮਿਲਦੇ ਆਪਾਂ।
ਮੈਨੂੰ ਜਾਣਾ ਨਹੀਂ ਘਰੇ।
ਨਹੀਂ ਪੁੱਤ, ਪਾਪਾ ਵੇਟ ਕਰਨ ਡਏ, ਉਹਨੂੰ ਭੁੱਖ ਲੱਗੀ, ਉਹ ਕਹਿ ਰਿਹਾ।
ਆ ਗਿਆ ਵੀਰਾ?
ਮੈਂ ਕਿਹਾ ਰੋਟੀ ਖਾਣੀ, ਭੁੱਖ ਲੱਗੀ।
ਅੱਛਾ ਅੱਛਾ, ਹਾਂ, ਚਲੋ ਕੋਈ ਨਹੀਂ, ਆਪਾਂ ਉੱਥੇ ਮਿਲਾਂਗੇ ਸਾਰੇ ਜਾਣੇ।
ਹਾਂ, ਜ਼ਰੂਰ ਦੀਦੀ।
ਹਾਂ।